ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਜਿਹੜਾ ਪੰਜਾਬ ਦੇ ਹਾਲਾਤ, ਉਹ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਸਾਰਾ ਪੰਜਾਬ ਹੜ੍ਹ ਦੀ ਮਾਰ ਦੇ ਵਿੱਚ ਹੈ। ਸੋ ਅੱਜ ਫਿਰ ਇੱਕ ਸਤਲੁਜ ਦਰਿਆ ਦਾ ਇੱਥੇ ਕਹਿਰ ਵੇਖਣ ਨੂੰ ਮਿਲ ਰਿਹਾ ਹਬੀਬਕੇ ਪਿੰਡ। ਹਬੀਬਕੇ ਪਿੰਡ ਜਿਹੜਾ ਹੈ ਬਿਲਕੁਲ ਸਤਲੁਜ ਦਰਿਆ ਦੇ ਬੰਨ ਦੇ ਉੱਪਰ ਹੈ। ਸੋ ਮੈਂ ਕਹੂੰਗਾ ਕੈਮਰਾਮੈਨ ਨੂੰ ਦਿਖਾ ਦਿਓ ਕਿ ਲੋਕ ਜਿਹੜੇ ਨੇ ਘਰਾਂ ਦੇ ਵਿੱਚੋਂ ਸਮਾਨ ਜਿਹੜਾ ਟਰਾਲੀਆਂ ਭਰ ਕੇ ਜਲਦੀ ਜਾ ਰਹੇ ਨੇ। ਇਹ ਜਿਹੜਾ ਬੰਨ੍ਹ ਨੂੰ ਖੋਰਾ ਲੱਗ ਗਿਆ। ਸੋ ਜੇ ਇਹ ਬੰਨ੍ਹ ਟੁੱਟਦਾ ਹੈ ਤਾਂ ਪੂਰੇ ਫਿਰੋਜ਼ਪੁਰ ਦੇ ਵਿੱਚ ਜਿਹੜਾ ਪਾਣੀ ਹੈ ਉਹ ਭਰ ਜਾਏਗਾ। ਸੋ ਬੜੀ ਜਿਹੜੀ ਸਥਿਤੀ ਹੈ ਇੱਥੇ ਬਣੀ ਹੋਈ ਹੈ ਖਤਰੇ ਵਾਲੀ। ਸੋ ਅੱਜ ਅਸੀਂ ਪਹੁੰਚੇ ਹੋਏ ਹਾਂ ਇੱਥੇ। ਸੋ ਆਹ ਵੇਖੋ, ਆਪਣੇ ਜਿਹੜੇ ਸਮਾਨ ਵੀ ਲੋਕ ਘਰਾਂ ਦੇ ਵਿੱਚੋਂ ਲਿਜਾ ਰਹੇ ਆ। ਸੋ ਇਹ ਜਿਹੜੀ ਦੋ ਚਿੱਤੀ ਏ, ਅਸੀਂ ਵੀ ਇੱਥੇ ਆਪਣਾ ਬਾਰਿਸ਼ ਹੋ ਰਹੀ ਏ। ਸੋ ਜਿਹੜਾ ਹੈ ਬੰਨ੍ਹ ਨੂੰ ਖੋਰਾ ਲੱਗ ਗਿਆ। ਹਬੀਬਕੇ ਪਿੰਡ ਏ ਫਿਰੋਜ਼ਪੁਰ ਦੇ ਬਿਲਕੁਲ ਬਾਰਡਰ ਤੇ। ਸੋ ਜਿਹਦੇ ਕਰਕੇ ਬਹੁਤ ਸਾਰਾ ਇੱਥੇ ਆਪਣਾ ਪਾਣੀ ਆਉਣ ਦੀ ਸੰਭਾਵਨਾ ਬਣ ਚੁੱਕੀ ਏ। ਲੋਕ ਸਾਰਾ ਘਰਾਂ ਚੋਂ ਸਮਾਨ ਜਿਹੜਾ ਲਿਜਾ ਰਹੇ ਨੇ। ਆਹ ਦੇਖੋ ਗੱਡੀਆਂ ਸਾਰੀਆਂ। ਸੋ ਮੈਨੂੰ ਲੱਗਦਾ ਕਿ ਆਪਣਾ ਜਿਹੜਾ ਹੋਰ ਇੱਥੇ ਪ੍ਰਮਾਤਮਾ ਕੁਦਰਤ ਦਾ ਜਿਹੜਾ ਕਹਿਰ ਏ, ਹੋਰ ਇੱਥੇ ਲੋਕਾਂ ਨੂੰ ਝੱਲਣਾ ਪੈ ਸਕਦਾ ਹੈ, ਕਿਉਂਕਿ ਓਬਵੀਅਸਲੀ ਪਹਿਲਾਂ ਹੀ 5-7 ਦਿਨ ਤੋਂ ਜਿਹੜਾ 10 ਦਿਨ ਤੋਂ ਪੰਜਾਬ ਪੂਰਾ ਹੜ੍ਹਾਂ ਦੀ ਮਾਰ ਹੇਠ ਦੇ ਵਿੱਚ ਏ। ਸੋ ਅੱਜ ਅਸੀਂ ਹਬੀਬਕੇ, ਬਿਲਕੁਲ ਫਿਰੋਜ਼ਪੁਰ ਦੇ ਨਾਲ ਸਰਹੱਦੀ ਪਿੰਡ ਹੈ ਹਬੀਬਕੇ, ਉੱਥੇ ਸਤਲੁਜ ਦਰਿਆ ਦੇ ਜਿਹੜਾ ਬੰਨ੍ਹ ਹੈ, ਸੋ ਬੰਨ੍ਹ ਨੂੰ ਖੋਰਾ ਜਿਹੜਾ ਲੱਗ ਚੁੱਕਿਆ। ਸੋ ਬਹੁਤ ਸੰਗਤਾਂ ਇੱਥੇ।
ਖਰਾਬ ਹੋ ਗਿਆ ਬੰਨ ਤਾਂ।
ਅੱਛਾ ਜੀ, ਕੀ ਗੱਲ ਬਣ ਗਈ ਬੰਨ੍ਹ ਆਪਣਾ? ਆਹ ਨੌਜਵਾਨ ਭਰਾ ਆਏ ਨੇ। ਕਿੰਨਾ ਕੁ ਜਿਹੜਾ ਬੰਨ੍ਹ ਦਾ ਨੁਕਸਾਨ ਹੋ ਗਿਆ ਵੀਰ ਜੀ?
ਬੰਨ ਦੇ ਨਾਲ ਰਹਿ ਗਿਆ ਵੱਧ ਤੋਂ ਵੱਧ 10 ਕੁ ਕਰਮਾ।
ਅੱਛਾ ਜੀ।
ਉਹ ਢਾਈ ਜਾਂਦਾ ਬੰਨ ਹੌਲੀ।
ਜੇ ਇਹ ਬੰਨ੍ਹ ਡਿੱਗਦਾ ਹੈ, ਟੁੱਟਦਾ ਹੈ, ਤਾਂ ਕਿੰਨਾ ਕੁ ਪਾਣੀ ਭਰ ਸਕਦਾ ਹੈ?
ਬਹੁਤ ਜ਼ਿਆਦਾ, 10-20 ਫੁੱਟ ਉੱਚਾ ਹੈ ਪਾਣੀ।
ਅੱਛਾ ਜੀ, ਆਪਣੇ ਆਪਾਂ 10 ਫੁੱਟ ਨੀਵੇਂ ਬੈਠੇ ਹਾਂ ਦਰਿਆ ਤੋਂ।
ਆਪਣਾ ਪਿੰਡ ਨੀਵਾਂ ਹੈ। ਫਿਰੋਜ਼ਪੁਰ ਵੀ ਪਹਿਲੇ ਨੰਬਰ ਤੇ ਹੀ ਡੁੱਬ ਜਾਏਗਾ।
ਡੁੱਬ ਜਾਏਗਾ, ਹੈਂ?
ਹਾਂਜੀ, ਹਾਂਜੀ।
ਇਹ ਕਦੋਂ ਦਾ ਖੋਰਾ ਲੱਗਿਆ ਹੋਇਆ ਇੱਥੇ?
ਇਹ ਅੱਜ ਹੋ ਗਏ 10-12 ਦਿਨ ਹੋ ਗਏ।
ਕੋਈ ਪ੍ਰਸ਼ਾਸਨ ਦੇ ਅਧਿਕਾਰੀ?
ਕੋਈ ਨਹੀਂ, ਕੋਈ ਨਹੀਂ ਆਇਆ।
ਕੋਈ ਕਿਸੇ ਨੇ ਸਿਵਲ ਅਧਿਕਾਰੀ ਕਿਸੇ ਨੇ ਕੋਈ ਪਹੁੰਚਿਆ?
ਨਹੀਂ ਜੀ, ਨਹੀਂ।
ਕਿਸੇ ਨੇ ਸਾਰ ਲਈ ਏ?
ਨਹੀਂ ਜੀ, ਨਹੀਂ ਜੀ।
ਹੁਣ ਲੋਕ ਇੱਥੋਂ ਘਰਾਂ ਚੋਂ ਸਮਾਨ ਲੈ ਜਾ
ਸਮਾਨ ਲਈ ਜਾਂਦੇ ਜੀ ਚੁੱਕ ਕੇ।
ਅੱਛਾ।
ਹਾਂਜੀ।
ਜਿਹੜਾ ਇੱਥੇ ਲੋਕ ਰਹਿ ਰਹੇ ਆ, ਇਹ ਸਾਰੇ ਕਿਸਾਨ ਨੇ ਕਿ ਮਜ਼ਦੂਰ ਵਰਗ ਆ?
ਮਜ਼ਦੂਰ ਨੇ ਜੀ।
ਕਿਸਾਨ ਨਹੀਂ ਹੈਗੇ, ਹੈਂ?
ਹਾਂਜੀ।
ਕਿੰਨੇ ਪਰਸੈਂਟ ਜਿਹੜੇ ਇੱਥੇ ਮਜ਼ਦੂਰ ਵਰਗ ਏ?
ਬਹੁਤ, 100% ਵਿੱਚੋਂ 50, ਕੋਈ ਕਿਸੇ ਕੋਲ 2 ਕਿੱਲੇ, ਕੋਈ ਕਿੱਲਾ, ਬਸ ਇੰਨੀ ਹੈ।
ਅੱਛਾ, ਇੰਨੀ ਏ। ਫਸਲਾਂ ਡੁੱਬ ਗਈਆਂ?
ਹਾਂਜੀ, ਡੁੱਬ ਗਈਆਂ ਜੀ।
ਫਸਲਾਂ ਡੁੱਬ ਗਈਆਂ, ਘਰ ਵੀ ਕੁਝ ਡਿੱਗੇ ਨੇ, ਹੈਂ?
ਹਾਂਜੀ, ਹਾਂਜੀ, ਹਾਂਜੀ।
ਅੱਛਾ, ਤੇ ਹੁਣ ਤੁਹਾਡੇ ਲਈ ਕੋਈ ਮਤਲਬ ਕਿ ਰਾਹਤ ਸਮੱਗਰੀ ਨਹੀਂ ਪਹੁੰਚੀ ਹੈ?
ਨਹੀਂ ਜੀ, ਨਹੀਂ ਜੀ।
ਇੱਥੇ ਬਿਲਕੁਲ ਨਹੀਂ ਪਹੁੰਚੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਇਹ ਤੁਸੀਂ ਆਪ ਕਰ ਰਹੇ ਹੋ ਜਿੰਨੀ ਤੁਹਾਡੇ ਕੋਲੇ ਮਤਲਬ ਕਿ ਹੈ, ਸਮਰੱਥਾ ਹੈ ਕਰਨ ਦੀ।
ਕੀਤੇ ਨੇ, ਗੱਟੇ ਲਾਏ ਨੇ ਭਰ ਕੇ ਮਿੱਟੀ ਆਵਦੇ।
ਅੱਛਾ ਜੀ।
ਲੱਗੇ ਵੀਰ ਹੈ। ਕੋਈ ਬਾਹਰ ਦੇ ਆਏ ਨਾਲ ਲੱਗੇ ਕੰਮ ਚ।
ਠੀਕ ਹੈ, ਚੱਲ ਰਿਹਾ ਕੰਮ ਹੈ।
ਹਾਂਜੀ, ਹਾਂਜੀ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਆਇਆ?
ਨਹੀਂ ਜੀ, ਕੋਈ ਨਹੀਂ ਆਇਆ।
ਕੁਛ ਨਹੀਂ ਕੀਤਾ ਬਾਈ ਜੀ।
ਅੱਛਾ ਜੀ।
ਪ੍ਰਸ਼ਾਸਨ ਨੇ ਕੁਛ ਨਹੀਂ ਕੀਤਾ।
ਠੀਕ ਹੈ ਜੀ।
ਹਾਂਜੀ, ਇਹ ਸਾਰੇ ਪਿੰਡ ਦੇ ਇਕੱਠੇ ਹੋ ਕੇ ਸਾਰੇ, ਜਿਵੇਂ ਸ਼ਹਿਰ ਵਾਲੇ ਭਰਾ ਜਿਨ੍ਹਾਂ ਦੀਆਂ ਨਾਲ ਨਾਲ ਜ਼ਮੀਨਾਂ ਨੇ, ਉਹ ਸਾਰੇ ਇਕੱਠੇ ਹੋ ਕੇ ਸੇਵਾ ਉੱਥੇ ਚੱਲ ਰਹੀ ਹੈ।
ਠੀਕ ਹੈ ਜੀ। ਚੱਲ ਰਹੀ ਹੈ ਜੀ,
ਗੁਰੂ ਘਰ ਦੀ ਕਿਰਪਾ ਨਾਲ ਲੰਗਰ ਵੀ ਵਾਧੂ ਹੈ ਜੀ ਉੱਥੇ।
ਕਿਆ ਬਾਤ ਹੈ।
ਹਾਂਜੀ, ਹਾਂਜੀ।
ਯਾਨੀ ਕਿ ਜੇ ਆਪਾਂ ਪ੍ਰਸ਼ਾਸਨ ਦੇ ਸਹਾਰੇ ਹੀ ਰਹੀਏ, ਫਿਰ ਤਾਂ ਆਪਾਂ ਡੁੱਬੇ ਹੀ ਡੁੱਬੇ।
ਫਿਰ ਬੰਨ ਟੁੱਟ ਗਿਆ ਸੀ।
ਅੱਛਾ, ਫਿਰ ਤਾਂ ਡੁੱਬੇ ਹੀ ਡੁੱਬੇ।
ਬਹੁਤ ਕੋਈ ਆਂਦਾ, ਮਾੜੀ ਜਿਹੀ ਗੱਲ ਸੁਣਦਾ ਹੈ।
ਕੇ ਉਵੇਂ ਵਾਪਸ ਚਲੇ ਗਏ।
ਚਲੇ ਜਾਂਦੇ ਆ ਜੀ ਵਾਪਸ।
ਗੱਲਬਾਤ ਨਹੀਂ ਕੀਤੀ ਕੋਈ ਕਿਸੇ ਨੇ।
ਠੀਕ ਹੈ ਜੀ।
ਹਾਂਜੀ, ਹਾਂਜੀ, ਤੁਹਾਨੂੰ ਕੋਈ ਖਤਰਾ ਹੀ ਨਹੀਂ ਹੈਗਾ, ਐਵੇਂ ਕਹਿ ਜਾਂਦੇ।
ਐਵੇਂ ਕਹਿ ਜਾਂਦੇ ਹੈ।
ਹਾਂਜੀ, ਹਾਂਜੀ।
ਯਾਨੀ ਕਿ ਬੰਨ ਟੁੱਟਣ ਦੇ ਕਿਨਾਰੇ ਤੇ ਆ।
ਹਾਂਜੀ, ਹਾਂਜੀ।
ਕਹਿੰਦੇ ਖਤਰਾ ਨਹੀਂ ਹੈਗਾ।
ਹਾਂਜੀ, ਖਤਰਾ ਹੀ ਨਹੀਂ ਹੈਗਾ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਸਾਰੇ ਇਹੋ ਮੰਗ ਕਰਨੇ ਆ ਜੀ, ਮਤਲਬ ਨੋਚਾਂ ਬਣਾਈਆਂ ਜਾਵਣ।
ਅੱਛਾ ਜੀ।
ਮਤਲਬ ਨਵੀਂ ਨੋਚ ਬਣਾਈ ਜਾਵੇ, ਪੱਥਰ ਲਾਇਆ ਜਾਵੇ।
ਠੀਕ ਹੈ ਜੀ।
ਜੇ ਆਉਣ ਵਾਲੇ ਸਮੇਂ ਵਿੱਚ ਆਪਾਂ ਪਾਣੀ ਨੂੰ ਰੋਕ ਲਾਣੀ ਹੈ ਤਾਂ।
ਆਉਣ ਵਾਲੀ ਪੀੜ੍ਹੀ ਨੂੰ ਹੀ ਬਚਾ ਸਕੀਏ।
ਓਕੇ, ਓਕੇ, ਓਕੇ। ਤੁਹਾਡੇ ਕੋਲੇ ਹੋਰ ਕੋਈ ਹੀਲਾ ਵਸੀਲਾ ਵੀ ਨਹੀਂ ਹੈਗਾ ਕਿਸੇ ਆਸੇ-ਪਾਸੇ ਜਾਣ ਦਾ?
ਨਹੀਂ ਜੀ, ਨਹੀਂ ਜੀ।
ਨਹੀਂ, ਕਿਤੇ।
ਮੁਸ਼ਕਲ ਹੋ ਗਿਆ ਹੈ।
ਹਾਂਜੀ, ਹਾਂਜੀ।
ਬਹੁਤ ਮੁਸ਼ਕਲ ਹੈ ਜੀ।
ਸੋ ਦੋਸਤੋ,
ਕਿਉਂਕਿ ਭਾਜੀ ਇੱਥੋਂ ਬੰਨ ਟੁੱਟਦਾ, ਪਹਿਲਾਂ ਮਾਰ ਸਾਡੇ ਪਿੰਡ ਨੂੰ ਹੀ ਪੈਣੀ ਹੈ।
ਠੀਕ ਹੈ।
ਫਿਰ ਉਸ ਤੋਂ ਬਾਅਦ ਸ਼ਹਿਰ ਆਉਂਦਾ ਜੀ ਫਿਰੋਜ਼ਪੁਰ।
ਠੀਕ ਹੈ ਜੀ।
ਆਹ ਸਾਰੇ ਪਿੰਡ ਅਲੀਕੇ, ਕੁੰਡੇ, ਬਾਰੇਕੇ, ਇਹ ਸਾਰੇ ਪਾਣੀ ਨਾਲ ਹੀ ਡੁੱਬ ਜਾਣੇ ਸਾਰੇ ਜੀ।
ਅੱਛਾ, ਤੁਸੀਂ ਫਿਰ ਨੌਜਵਾਨ ਭਰਾ ਸਾਰੇ ਇੱਥੇ ਲੱਗੇ ਹੋਏ ਨੇ?
ਹਾਂਜੀ, ਸਾਰੇ ਸੇਵਾ, ਬਹੁਤ ਸੇਵਾ ਚੱਲ ਰਹੀ ਹੈ।
ਕੰਮ ਤੇ ਆ ਰਹੇ ਹੈ।
ਹਾਂਜੀ, ਹਾਂਜੀ।
ਇਹ ਕੁਦਰਤ ਦੀ ਆਫਤ ਹੈ ਜੀ।
ਰਾਤ ਨੂੰ ਕੰਮ
ਇਹ ਕੁਦਰਤ ਦੀ ਆਫਤ ਹੈ ਬਹੁਤ ਹੈ, ਉੱਤੋਂ ਰੱਬ ਵੀ ਨਹੀਂ ਸਾਰ ਕਿੰਨੇ ਦਿਨ ਹੋ ਗਏ ਨੇ, ਬਾਰਿਸ਼ ਰੁਕਣ ਦਾ ਨਾਮ ਨਹੀਂ ਲੈ ਰਹੀ।
ਉੱਤੋਂ ਬਾਰਿਸ਼ ਬਹੁਤ ਹੋ ਰਹੀ ਹੈ। ਠੀਕ ਹੈ ਜੀ।
ਤੇ ਬਹੁਤ ਔਖਾ ਹੋਇਆ ਪਿਆ ਕੰਮ ਇੱਥੇ, ਬੁਰੇ ਹਾਲ ਹੈ।
ਅੱਛਾ ਜੀ।
ਤੇ ਕਿਸਾਨ ਲੱਗੇ ਹੋਏ ਆ, ਹੋਰ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਇੱਥੇ।
ਕੋਈ ਆਂਦਾ ਮਾੜਾ ਮੋਟਾ।
ਸਾਰੇ ਇਸੇ
ਮਜ਼ਦੂਰ ਕਿਸਾਨ ਜਿਨ੍ਹਾਂ ਦੀ ਜ਼ਮੀਨਾਂ ਨੇ ਜਾਂ ਆਸੇ-ਪਾਸੇ ਪਿੰਡ ਵਾਲੇ ਉਹੀ ਨੇ, ਪ੍ਰਸ਼ਾਸਨ ਵਾਲੇ ਕੋਈ ਬੰਦੇ ਨਹੀਂ ਆਏ।
ਬੰਨ ਦੇ ਨਾਲ
ਸਿਰਫ ਇੱਕ ਆਰਮੀ ਵਾਲੇ ਜ਼ਰੂਰ ਆਏ ਨੇ, ਉਹਨਾਂ ਸਹਾਰਾ ਸਾਨੂੰ ਜ਼ਰੂਰ ਦਿੱਤਾ ਹੈ।
ਠੀਕ ਹੈ ਜੀ।
ਹਾਂ, ਆਰਮੀ ਵਾਲਿਆਂ ਨੇ।
ਠੀਕ ਹੈ ਜੀ। ਹੋਰ ਕੋਈ?
ਬੰਨ ਦੇ ਨਾਲ 40-40 ਫੁੱਟ ਡੂੰਘਾ ਹੋਇਆ ਪਿਆ ਹੈ। ਤੇ ਇੱਕ ਇੱਕ ਕਰਮ ਹੀ ਰਹਿ ਗਿਆ ਬਸ।
ਬਸ, ਹੈਂ?
ਬਸ ਇਹੀ।
ਇਹ ਆਪਣੇ ਤੋਂ 10-20 ਫੁੱਟ ਉੱਚਾ।
ਹਾਂਜੀ, ਹਾਂਜੀ, ਉੱਚਾ ਹੈ।
ਇਹਦਾ ਫਿਰ ਬਹੁਤ ਪਾਣੀ ਆ ਸਕਦਾ ਹੈ।
ਬਹੁਤ ਜ਼ਿਆਦਾ ਆ।
ਇੱਥੇ ਤਾਂ ਘਰ ਛੱਤਾਂ ਨਜ਼ਰ ਹੀ ਨਹੀਂ ਆਣੀਆਂ।
ਓ ਮਾਈ ਗੌਡ। ਸੋ ਇਹ ਸਨ ਸਾਡੇ ਨੌਜਵਾਨ ਭਰਾ। ਸੋ ਜਿਹੜਾ ਇੱਥੇ ਸਤਲੁਜ ਦਰਿਆ ਦਾ ਬੰਨ੍ਹ ਹੈ, ਕਹਿੰਦੇ ਵੀ ਜਿਹੜਾ ਸਤਲੁਜ ਦਰਿਆ ਦਾ ਬੰਨ੍ਹ ਹੈਗਾ 10 ਫੁੱਟ, ਜਿਹੜਾ 15 ਫੁੱਟ ਉੱਚਾ ਪਾਣੀ ਇੱਥੇ ਚੱਲਦਾ ਪਿਆ। ਸੋ ਇਹ ਫਿਰੋਜ਼ਪੁਰ ਦਾ ਬਾਰਡਰ ਪੱਟੀ ਦੇ ਪਿੰਡ ਹਬੀਬਕੇ। ਸੋ ਜਿਹੜਾ ਉਹਦੇ ਬੰਨ੍ਹ ਦੇ ਵਿੱਚ ਖੋਰਾ ਕਹਿੰਦੇ 4-5 ਦਿਨ ਤੋਂ ਪੈ ਰਿਹਾ। ਸੋ ਉਹ 4-5 ਦਿਨ ਤੋਂ ਖੋਰਾ ਪੈਣ ਕਰਕੇ ਬੰਨ੍ਹ ਜਿਹੜਾ ਖਿਸਕ ਗਿਆ। ਸੋ ਇੱਥੇ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਕਹਿੰਦੇ ਨਹੀਂ ਆਇਆ। ਸੋ ਸਾਡੇ ਨਾਲ ਇੱਕ ਭੈਣ ਨੇ। ਭੈਣ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਭੈਣ, ਕਿੱਦਾਂ ਦਾ ਜਿਹੜਾ ਇੱਥੇ ਕਹਿਰ ਚੱਲ ਰਿਹਾ ਹੈ, ਬੰਨ੍ਹ ਕਿੰਨਾ ਕੁ ਰਹਿ ਗਿਆ, ਮਤਲਬ ਕਿ ਤੁਸੀਂ ਉੱਥੋਂ ਆਏ ਹੋ ਤਾਂ?
ਵੇਖਣ ਹੀ ਨਹੀਂ ਦਿੱਤਾ ਨੇ।
ਅੱਛਾ, ਵੇਖਣ ਨਹੀਂ ਦਿੰਦੇ ਜੀ।
ਹਾਂ, ਪੁਲਿਸ ਵਾਲੇ ਖੜੇ ਨੇ।
ਅੱਛਾ, ਪੁਲਿਸ ਖੜੀ ਹੋਈ ਏ। ਤੇ ਕਦੋਂ ਦਾ ਤੁਹਾਨੂੰ ਇਹ ਲੱਗਿਆ ਵੀ ਬੰਨ੍ਹ ਖੁਰ ਰਿਹਾ ਹੈ?
ਇਹ 4-5 ਦਿਨ ਹੀ ਹੋ ਗਏ।
4-5 ਦਿਨ ਹੋ ਗਏ ਨੇ। ਕੋਈ ਪ੍ਰਸ਼ਾਸਨ ਦਾ ਹੋਰ ਅਧਿਕਾਰੀ ਆਇਆ?
ਹਾਂਜੀ।
ਤੁਹਾਡੀ ਕਿਸੇ ਨੇ ਸਾਰ ਲਈ ਆ ਕੇ?
ਇੱਥੇ ਕੋਈ ਨਹੀਂ ਲੈਂਦਾ ਸਾਰ।
ਠੀਕ ਹੈ ਜੀ। ਸੋ ਨਿਰਾਸ਼ਾਜਨਕ ਜਿਹੜਾ ਹੈ ਮੈਸੇਜ। ਸੋ ਇੱਥੇ ਕੋਈ ਵੀ ਜਿਹੜਾ ਕਹਿੰਦੇ ਵੀ ਸਾਰ ਨਹੀਂ ਲੈ ਰਿਹਾ। ਸੋ ਇਸ ਨੌਜਵਾਨ ਵੀਰਾਂ ਨੇ ਦੱਸਿਆ ਵੀ ਇਸ ਪਿੰਡ ਦੇ ਵਿੱਚ ਜਿਹੜੇ ਨੇ 80% ਜਿਹੜੇ ਨੇ ਲੋਕ ਨੇ ਇੱਥੇ ਮਜ਼ਦੂਰੀ ਮਿਹਨਤ ਕਰਦੇ ਆ। ਸੋ ਦੇਖੋ ਮਤਲਬ ਕਿ ਇਸ ਲੋਕੇਸ਼ਨ ਜਿਹੜੀ, ਕਿਸ ਲੋਕੇਸ਼ਨ ਤੇ ਖੜਾ ਆ ਇਹ ਪਿੰਡ ਹਬੀਬਕੇ, ਬਿਲਕੁਲ ਜਿਹੜਾ ਬਾਰਡਰ ਪੱਟੀ ਦਾ ਪਿੰਡ ਏ, ਸਤਲੁਜ ਦਰਿਆ ਦੇ ਕੰਢੇ ਦੇ ਬਿਲਕੁਲ ਉੱਪਰ ਆ।
ਸੋ ਜਿਹੜਾ ਸਤਲੁਜ ਦਰਿਆ, ਇਸ ਤੋਂ 10-15 ਫੁੱਟ ਜਿਹੜਾ ਪਾਣੀ ਉੱਪਰ ਚੱਲ ਰਿਹਾ। ਜੇ ਇਹ ਬੰਨ੍ਹ ਖੁਰਦਾ ਜਾਂ ਟੁੱਟਦਾ ਤਾਂ ਇੱਥੇ ਜਿਹੜਾ ਬਹੁਤ ਸਾਰਾ ਪਾਣੀ, ਇਹ ਪੂਰੇ ਘਰ ਜਿਹੜੇ ਡੁੱਬ ਜਾਣਗੇ। ਸੋ ਆਹ ਦੇਖੋ, ਪੂਰੇ ਘਰਾਂ ਦਾ ਜਿਹੜਾ ਸਮਾਨ ਵੀ ਲੋਕ ਲਿਜਾ ਚੁੱਕੇ ਨੇ। ਸੋ ਆਹ ਗੱਡੀਆਂ ਵੀ ਖੜ੍ਹੀਆਂ ਹੋਈਆਂ ਨੇ। ਹੋਰ ਸਾਡੇ ਇੱਥੇ ਜਿਹੜੇ ਲੋਕ ਨੇ ਉਹ ਲੱਗੇ ਹੋਏ ਨੇ ਬੰਨ੍ਹ ਨੂੰ ਕੰਪਲੀਟ ਕਰਨ ਦੇ ਵਾਸਤੇ। ਸੋ ਇਹ ਮੈਨੂੰ ਲੱਗਦਾ ਇੱਧਰ ਹੋਰ ਬਾਈ ਜੀ ਆ ਰਹੇ ਨੇ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿੰਨਾ ਕੁ ਜਿਹੜਾ ਬੰਨ੍ਹ ਕੰਪਲੀਟ ਹੋ ਗਿਆ, ਬੰਨ੍ਹ ਲਿਆ ਕਿ ਖੁਰ ਰਿਹਾ ਹਾਲੇ?
ਅਜੇ ਤੱਕ ਤਾਂ ਯਾਨੀ ਕਿ ਕੰਪਲੀਟ ਕਰੀ ਜਾਂਦੇ ਆ, ਗੱਟੇ ਸੁੱਟੀ ਜਾਂਦੇ ਹੈਗੇ ਆ ਜੀ।
ਠੀਕ ਹੈ ਜੀ।
ਤੇ ਸਵੇਰ ਨਾਲ ਕੁਝ ਫਰਕ ਹੈਗਾ ਜੀ।
ਫਰਕ ਪੈ ਗਿਆ ਜੀ।
ਹਾਂਜੀ, ਫਰਕ ਪੈ
ਹੁਣ ਲੱਗਦੀ ਹੈ ਉਮੀਦ ਵੀ ਆਪਾਂ ਰੋਕ ਲਾਂਗੇ?
ਹਾਂ, ਲੱਗੇ ਆ ਦੋ ਤਿੰਨ ਯਾਨੀ ਕਿ ਲੱਗੇ ਹੈਗੇ ਆ ਬੰਦੇ ਕਾਫੀ, ਬੰਦੇ ਤਾਂ ਕਾਫੀ ਲੱਗੇ ਹੈਗੇ ਆ।
ਠੀਕ ਹੈ ਜੀ।
ਜਿਹੜੇ ਜਾਲ ਬੰਨ੍ਹਦੇ ਪਏ ਹੈਗੇ, ਉਹ ਕਰੀ ਜਾਂਦੇ ਆ, ਕਾਰਵਾਈ ਕਰੀ ਜਾਂਦੇ।
ਠੀਕ ਹੈ ਜੀ। ਕੋਈ ਪ੍ਰਸ਼ਾਸਨ ਦੇ ਅਧਿਕਾਰੀ ਆਏ ਆ ਜੀ?
ਪ੍ਰਸ਼ਾਸਨ ਦੇ ਅਧਿਕਾਰੀ ਤਾਂ ਦੇਖੋ ਜੀ, ਪ੍ਰਸ਼ਾਸਨ ਦੇ ਪਹਿਲੇ ਆਉਂਦੇ, ਹੁਣ ਤਾਂ ਆਉਣ ਦਾ ਫਾਇਦਾ ਕੀ ਹੈਗਾ ਜੀ?
Okay, okay.
ਠੀਕ ਹੈ।
ਠੀਕ ਹੈ ਜੀ।
ਹੁਣ ਮੌਕੇ ਤੇ ਆਉਣ ਦਾ ਫਾਇਦਾ ਤਾਂ ਹੈਗਾ ਜੇ ਕੋਈ ਕੰਟਰੋਲ ਕਰਨ ਤਾਂ।
ਠੀਕ ਹੈ ਜੀ।
ਅੱਜ ਤੋਂ 4 ਦਿਨ ਦਾ ਪਹਿਲਾਂ ਵੈਸੇ ਕੰਟਰੋਲ ਹੋ ਸਕਦਾ ਸੀਗਾ।
ਤੁਸੀਂ ਇਹ 4 ਦਿਨ ਪਹਿਲਾਂ ਮੈਸੇਜ ਲਾਇਆ ਸੀ ਪ੍ਰਸ਼ਾਸਨ ਨੂੰ?
ਡੀਸੀ ਸਾਹਿਬ ਆਏ ਸੀਗੇ, ਮੈਡਮ ਜੀ ਆਏ ਸੀਗੇ।
ਅੱਛਾ ਜੀ।
ਉਹਨਾਂ ਨੂੰ ਸਾਰੀ ਗੱਲਬਾਤ ਕੀਤੀ ਸੀ ਅਸੀਂ।
ਠੀਕ ਹੈ ਜੀ।
ਤੇ ਕਹਿੰਦੇ ਮੈਡਮ ਨੇ ਫਿਰ ਆਪਣਾ ਜੇਈ ਸਾਹਿਬ ਸੀਗੇ ਬੰਨ੍ਹ ਵਾਲੇ, ਉਹਨਾਂ ਨਾਲ ਗੱਲਬਾਤ ਕੀਤੀ ਵੀ ਤੁਹਾਡਾ ਪ੍ਰਸ਼ਾਸਨ ਕਿੱਥੇ ਗਿਆ ਹੋਇਆ ਹੈ?
ਓਕੇ। ਠੀਕ ਆ ਜੀ।
ਤੁਸੀਂ ਕੰਮ ਚਾਲੂ ਕਰੋ ਜੀ।
ਅੱਛਾ ਜੀ।
ਤੇ ਅੱਜ ਦਾ ਕੰਮ ਚਾਲੂ ਹੋਇਆ ਜੀ।
ਅੱਜ ਹੋਇਆ, ਜਦੋਂ ਲੱਗਿਆ ਪਤਾ ਵੀ ਬਿਲਕੁਲ ਬੰਨ੍ਹ ਹੁਣ ਖਤਮ ਹੋ ਚੱਲਿਆ ਹੈ।
ਹਾਂਜੀ।
ਇਹ ਬਾਈ ਜੀ ਦੱਸੋ ਵੀ ਇਹ ਕਿੰਨਾ ਕੁ ਜਿਹੜਾ ਪਾਣੀ ਉੱਪਰ ਚੱਲ ਰਿਹਾ ਆਪਣੇ ਪਿੰਡ ਤੋਂ?
ਪਿੰਡ ਤੋਂ ਇੱਥੋਂ ਤਾਂ 15 ਕਿਲੋਮੀਟਰ ਤੋਂ, 15 ਫੁੱਟ।
15 ਫੁੱਟ ਤੋਂ ਉੱਚਾ।
15 ਫੁੱਟ ਤੋਂ ਉੱਚਾ।
ਜੇ ਬੰਨ੍ਹ ਟੁੱਟਦਾ ਹੈ, ਰੱਬ ਨਾ ਕਰੇ, ਤੇ ਕਿੰਨਾ ਕੁ ਪਾਣੀ ਆ ਜਾਏਗਾ? ਕਿੰਨੇ?
ਪਾਣੀ ਦਾ ਕਾਫੀ ਆ ਜਾਏਗਾ ਜੀ।
ਕਾਫੀ ਮਾਰ ਚ ਆ ਜਾਵਾਂਗੇ ਆਪਾਂ, ਹੈਂ?
ਮਾਰ ਚ ਆ ਜਾਵਾਂਗੇ।
ਅੱਛਾ, ਤੇ ਜਿਹੜਾ ਮੋਸਟਲੀ ਲੋਕ ਸਮਾਨ ਇੱਥੋਂ ਘਰਾਂ ਦਾ ਲਿਜਾ ਚੁੱਕੇ ਨੇ?
ਹਾਂ, ਕੋਈ ਕੱਢੀ ਜਾਂਦੇ ਹੈਗੇ ਆ।
ਅੱਛਾ ਜੀ।
ਕੋਈ ਆਪਦੇ ਕੋਠਿਆਂ ਤੇ ਚੜ੍ਹਾਈ ਜਾਂਦੇ ਹੈਗੇ ਆ ਜੀ।
ਠੀਕ ਹੈ ਜੀ।
ਹਾਂਜੀ।
ਇਹ ਤੁਸੀਂ ਕਿੰਨੀ ਦੇਰ ਤੋਂ ਇਹ ਮਾਰਾਂ ਹੇਠ ਆਉਂਦੇ ਪਏ ਹੋ? ਕਿੰਨੇ ਸਾਲ ਹੋ ਗਏ?
ਮੇਰੀ 1971 ਦੀ ਡੇਟ ਆਫ ਬਰਥ ਹੈਗੀ ਆ ਜੀ।
ਅੱਛਾ ਜੀ।
ਮੈਂ ਤਾਂ ਉਦੋਂ ਦਾ ਵੇਖ ਰਿਹਾ ਹੈਗਾ ਜੀ।
ਅੱਛਾ ਜੀ।
88 ਦਾ ਫਲੱਡ ਦੇਖਿਆ ਹੈਗਾ।
ਅੱਛਾ ਜੀ।
ਉਦੋਂ ਬਾਅਦ ਆਪਣਾ 94 ਚ ਆਇਆ ਸੀਗਾ, ਸਾਰੇ ਦੇਖੀ ਜਾਂਦੇ ਹੈਗੇ ਆ ਜੀ।
ਓਕੇ ਜੀ।
ਤੇ ਪ੍ਰਸ਼ਾਸਨ ਜਾਣੀ ਕਿ ਹੱਲ ਕੋਈ ਨਹੀਂ ਕਰ ਰਿਹਾ ਹੈਗਾ।
ਹੱਲ ਕੋਈ ਨਹੀਂ ਹੋਇਆ। ਤੁਸੀਂ ਮੰਗਾਂ ਰੱਖਦੇ ਰਹੇ ਹੋ?
ਮੰਗਾਂ ਵੀ ਰੱਖਦੇ ਸੀਗੇ ਜੀ, ਉਹ ਕਹਿੰਦੇ ਕਰਾਂਗੇ, ਕਰਾਂਗੇ। ਜਦੋਂ ਪਾਣੀ ਉਤਰ ਜਾਂਦਾ ਉਦੋਂ ਬਸ ਸਰਕਾਰਾਂ ਵੀ ਸਰਕਾਰਾਂ ਵੀ ਸੌਂ ਜਾਂਦੀਆਂ ਹੈਗੀਆਂ ਜੀ।
ਉਦੋਂ ਸਾਰੇ ਚੁੱਪ ਹੋ ਜਾਂਦੇ ਆ। ਅੱਛਾ, ਹੁਣ ਪ੍ਰਸ਼ਾਸਨ ਵੀ ਸੌਂ ਗਿਆ।
ਹਾਂਜੀ, ਹਾਂਜੀ।
ਹੁਣ ਤੁਸੀਂ ਲੋਕ ਜਾਗਦੇ ਪਏ ਹੋ।
ਅੱਜ ਹੁਣ ਐਮਐਲਏ ਸਾਹਿਬ ਆਏ ਆ।
ਅੱਛਾ ਜੀ।
ਭੁੱਲਰ ਸਾਹਿਬ।
ਅੱਛਾ ਜੀ।
ਤੇ ਰਾਣਾ ਸੋਢੀ ਦਾ ਮੁੰਡਾ ਵੀ ਆਇਆ ਸੀ।
ਠੀਕ ਹੈ ਜੀ, ਹੀਰਾ ਸੋਢੀ ਸਾਹਿਬ।
ਹੀਰਾ ਸੋਢੀ ਸਾਹਿਬ।
ਠੀਕ ਹੈ ਜੀ।
ਉਹ ਵੀ ਦੇਖ ਕੇ ਗਏ ਆ।
ਅੱਛਾ ਜੀ।
ਉਹ ਵੀਡੀਓ ਵੀ ਪਾਈ ਹੈਗੀ ਅਸੀਂ।
ਜੀ, ਜੀ।
ਠੀਕ ਹੈ, ਤੇ ਕਹਿੰਦੇ ਕੰਮ ਚਲਾਓ ਤੇ ਅਸੀਂ ਕੁਛ ਕਰਾਂਗੇ।
ਠੀਕ ਹੈ ਜੀ।
ਦੇਖੋ ਹੁਣ ਕੀ ਕਰਦੇ ਆ,
ਕੀ ਕਰਦੇ ਆ। ਹੁਣ ਫਿਲਹਾਲ ਤਾਂ ਖਤਰਾ ਮੰਡਰਾ ਰਿਹਾ ਹੈ।
ਹਾਂਜੀ, ਹਾਂਜੀ, ਖਤਰਾ ਬਿਲਕੁਲ 100 ਚੋਂ ਯਾਨੀ ਕਿ ਤੁਸੀਂ ਮੰਨ ਕੇ ਚਲੋ 80% ਦਾ ਖਤਰਾ ਹੈਗਾ ਹੀ ਹੈ ਜੀ।
Okay, okay.
ਹਾਂਜੀ, ਬਾਕੀ ਸੇਵਾਦਾਰ ਲੱਗੇ ਆ, ਆਰਮੀ ਲੱਗੀ ਹੈਗੀ ਆ।
ਅੱਛਾ ਜੀ।
ਆਰਮੀ ਕਾਫੀ ਗੱਡੀਆਂ, 8-10 ਗੱਡੀਆਂ ਆਈਆਂ ਸੀਗੀਆਂ ਉਹਨਾਂ ਦੀਆਂ।
ਠੀਕ ਹੈ ਜੀ।
ਆਰਮੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੱਗ ਰਿਹਾ, ਹੁਣ ਆਪਦੀ ਡਿਊਟੀ ਤੇ ਚਲੇ ਗਏ।
ਚਲੇ ਗਏ। ਹੁਣ ਆਪਣੇ ਲੋਕ ਜਿਹੜੇ ਸਿਵਲ ਲੋਕ ਲੱਗੇ ਹੋਏ ਨੇ।
ਹੁਣ ਨਾਈਟ ਡਿਊਟੀ ਤੇ ਵੱਖਰੇ ਬੰਦੇ ਲੱਗਣਗੇ।
ਠੀਕ ਹੈ ਜੀ, ਮਿਹਰਬਾਨੀ ਜੀ। ਸੋ ਇਹ ਸਨ ਸਾਡੇ ਇਸ ਪਿੰਡ ਦੇ ਵਸਨੀਕ। ਸੋ ਇੱਥੇ ਜਿਹੜੀ ਲੋਕੇਸ਼ਨ ਹੈ, ਸੋ ਹਬੀਬਕੇ ਪਿੰਡ ਹੈ, ਬਿਲਕੁਲ ਬਾਰਡਰ ਪੱਟੀ ਦਾ ਪਿੰਡ ਹੈ, ਸਤਲੁਜ ਦਰਿਆ ਦੀ ਕੰਢੇ ਉੱਪਰ ਵਸਿਆ ਹੋਇਆ ਪਿੰਡ ਹੈ। ਬਹੁਤ ਸਾਰੇ ਲੋਕ ਜਿਹੜੇ ਇੱਥੇ ਜਿੰਨੀ ਕੁ ਆਬਾਦੀ ਹੈ, ਮੋਸਟਲੀ ਦੇ ਵਿੱਚੋਂ ਜਿਹੜੇ ਨੇ ਛੋਟੇ ਕਿਸਾਨ ਨੇ, ਮਜ਼ਦੂਰ ਵਰਗ ਏ। ਸੋ ਜਿਹੜਾ ਦੱਸ ਰਹੇ ਨੇ ਵੀ ਜਿਹੜਾ ਬੰਨ੍ਹ ਨੂੰ ਖੋਰਾ 4-5 ਦਿਨ ਤੋਂ ਲੱਗਿਆ ਹੋਇਆ ਸੀਗਾ, ਸੋ ਕਿਸੇ ਵੀ ਅਧਿਕਾਰੀ ਨੇ ਸਾਰ ਨਹੀਂ ਲਈ। ਸੋ ਅੱਜ ਜਦੋਂ ਪਤਾ ਲੱਗਿਆ ਵੀ ਇੱਥੇ ਬਿਲਕੁਲ ਟੁੱਟਣ ਦੇ ਕਿਨਾਰੇ ਆ, ਸੋ ਅੱਜ ਜਿਹੜਾ ਇੱਥੇ ਪ੍ਰਬੰਧ ਹੋ ਰਹੇ ਆ। ਸੋ ਆਪਾਂ ਉਮੀਦ ਕਰਦੇ ਹਾਂ, ਆਸ਼ਾ ਕਰਦੇ ਹਾਂ ਕਿ ਜਿਹੜਾ ਇਹ ਬੰਨ੍ਹ ਇਸ ਤਰ੍ਹਾਂ ਤਰ੍ਹਾਂ ਹੀ ਕੰਪਲੀਟ ਹੋ ਜੇ ਹੌਲੀ ਹੌਲੀ। ਸੋ ਜਿਹੜੇ ਸਾਡੇ ਲੋਕ ਨੇ, ਕਿਉਂਕਿ ਬਹੁਤ ਔਖਾ ਹੁੰਦਾ ਘਰਾਂ ਦੇ ਵਿੱਚੋਂ ਸਮਾਨ ਚੱਕ ਕੇ ਜਾਣਾ, ਸੋ ਵੈਰੀ ਡਿਫੀਕਲਟ ਹੈ ਕਿਉਂਕਿ ਛੋਟੇ। ਸੋ ਦੋਸਤੋ, ਆਹ ਸਾਹਮਣੇ ਜਿਹੜਾ ਸਤਲੁਜ ਦਰਿਆ ਚੱਲ ਰਿਹਾ, ਬਾਰਡਰ ਪੱਟੀ ਦਾ ਪਿੰਡ ਹਬੀਬਕੇ, ਹਬੀਬਕੇ ਦੇ ਉੱਤੇ ਜਿਹੜਾ ਇਹ ਬੰਨ੍ਹ ਨੂੰ ਖੋਰਾ ਲੱਗ ਚੁੱਕਿਆ ਸੀਗਾ। ਸੋ ਉਹਨੂੰ ਜਿਹੜਾ ਹੈ ਬੰਨ੍ਹਣ ਦੀ ਤਿਆਰੀ ਵਿੱਚ ਸੰਗਤ ਲੱਗੀ ਹੋਈ ਹੈ ਬਹੁਤ ਜ਼ੋਰਾਂ ਤੇ। ਸੋ ਇੱਥੇ ਜਿਹੜੇ ਸਾਡੇ ਆਪਣਾ ਪ੍ਰਸ਼ਾਸਨ, ਪੁਲਿਸ ਮੁਲਾਜ਼ਮ ਸਾਹਿਬ ਵੀ ਤਾਇਨਾਤ ਕੀਤੇ ਗਏ ਹਨ। ਸੋ ਬੜੀ ਵਧੀਆ ਗੱਲ ਹੈ ਸੁਰੱਖਿਆ ਦੇ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਜਿਹੜਾ ਬੰਨ੍ਹ ਹੈ ਬਹੁਤ ਜ਼ਿਆਦਾ ਆਪਣਾ ਵੀਕ ਹੋ ਗਿਆ ਸੀ, ਇਹਨੂੰ ਬੰਨ੍ਹਿਆ ਜਾ ਰਿਹਾ। ਸੋ ਸਤਲੁਜ ਦਰਿਆ ਜਿਹੜਾ ਪੂਰਾ ਠਾਠਾਂ ਮਾਰ ਰਿਹਾ, ਪਾਣੀ ਦਾ ਪੂਰਾ ਕਹਿਰ ਹੈ, ਉੱਤੋਂ ਪ੍ਰਮਾਤਮਾ ਦਾ ਵੀ ਪੂਰਾ ਕਹਿਰ ਹੈ, ਬਰਸਾਤ ਹੋ ਰਹੀ ਹੈ। ਸੋ ਸਾਡੇ ਨਾਲ ਜਿਹੜੇ ਇੱਥੇ ਪ੍ਰਸ਼ਾਸਨ ਦੇ ਅਧਿਕਾਰੀ ਨੇ, ਸੋ ਬਹੁਤ ਹੀ ਜਿਹੜੇ ਹਰ ਵੇਲੇ ਸਾਡੀ ਸੁਰੱਖਿਆ ਦੇ ਵਿੱਚ ਕੰਮ ਆਉਂਦੇ ਨੇ, ਪੰਜਾਬ ਪੁਲਿਸ। ਸੋ ਅੱਜ ਵੀ ਇਹ ਗੱਡੀ ਲੈ ਕੇ ਇੱਥੇ ਆਪਣੀ ਡਿਊਟੀ ਨਿਭਾ ਰਹੇ ਨੇ, ਬਾਰਿਸ਼ ਦੇ ਵਿੱਚ ਖੜ੍ਹੇ ਹੋਏ ਨੇ। ਕਰਦੇ ਆ ਇਹਨਾਂ ਦੇ ਨਾਲ ਗੱਲਬਾਤ। ਸੋ ਬਹੁਤ ਜਿਹੜਾ ਬਾਖੂਬੀ ਜਿਹੜਾ ਹੈ ਡਿਊਟੀਆਂ ਇੱਥੇ ਨਿਭਾਉਣੀਆਂ ਪੈ ਰਹੀਆਂ ਨੇ ਬਾਰਿਸ਼ ਦੇ ਵਿੱਚ ਖੜ੍ਹ ਕੇ। ਸੋ ਇੱਥੇ ਹਰ ਤਰ੍ਹਾਂ ਦੇ ਮਤਲਬ ਕਿ ਸਾਥ ਦਿੱਤਾ ਜਾ ਰਿਹਾ। ਸੋ ਅੱਗੇ ਜਿਹੜਾ ਇਹ ਟਰੈਕਟਰ ਹੈ, ਟਰੈਕਟਰ ਵੀ ਚੱਲ ਰਿਹਾ, ਮਿੱਟੀ ਆ ਰਹੀ ਹੈ। ਸਰ, ਸਤਿ ਸ਼੍ਰੀ ਅਕਾਲ ਜੀ।
ਆਓ ਜੀ, ਸਤਿ ਸ਼੍ਰੀ ਅਕਾਲ।
ਇਹ ਸਾਡੇ ਨਾਲ ਰਹਿਣਗੇ ਸਰ ਗੁਰਨਾਮ ਸਿੰਘ ਜੀ। ਸਰ, ਜਿਹੜਾ ਇਹ ਬੰਨ੍ਹ ਦਾ ਆਪਣਾ ਖੋਰਾ ਪੈ ਗਿਆ ਸੀਗਾ, ਹੁਣ ਕਿੰਨਾ ਕੁ ਕੰਪਲੀਟ ਕਰ ਲਿਆ ਜੀ?
ਹੋ ਰਿਹਾ ਜੀ, ਕੀਤੀ ਜਾ ਰਹੇ ਨੇ।
ਅੱਛਾ ਜੀ, ਕਿੰਨੇ ਦਿਨ ਤੱਕ ਉਮੀਦ ਹੈ ਕੰਪਲੀਟ ਹੋ ਜਾਏਗਾ ਜੀ?
ਬਸ ਚੱਲੀ ਜਾਂਦਾ ਜੀ ਕੰਮ।
ਠੀਕ ਹੈ ਜੀ।
ਹਾਂਜੀ।
ਸਰ, ਕੋਈ ਖਤਰੇ ਦੀ ਸੰਭਾਵਨਾ ਹੈਗੀ ਅੱਗੇ ਇਸ ਤੋਂ?
ਨਹੀਂ ਨਹੀਂ।
ਠੀਕ ਹੈ ਸਰ। ਤੁਸੀਂ ਸਰ ਕਦੋਂ ਤੋਂ ਡਿਊਟੀ ਤੇ ਖੜ੍ਹੇ ਹੋ?
ਬਸ ਸਾਡਾ ਚੱਲੀ ਜਾਂਦਾ ਜੀ।
ਅੱਛਾ ਜੀ।
ਕੰਮ ਆ ਜੀ।
ਠੀਕ ਹੈ ਜੀ। ਸਰ, ਬਹੁਤ ਤੁਸੀਂ ਲਗਾਤਾਰ ਬਾਰਿਸ਼ ਦੇ ਵਿੱਚ ਖੜ੍ਹੇ ਹੋ।
ਵਾਹ, ਵਾਹ, ਬਾਬੇ ਦੀ ਹਾਂ, ਪੂਰਾ।
ਪੁਖਤਾ ਪ੍ਰਬੰਧ ਹੈ ਜੀ? ਠੀਕ ਹੈ ਜੀ, ਤੁਸੀਂ ਪੂਰਾ ਸਾਥ ਦੇ ਰਹੇ ਹੋ ਮੈਨੂੰ ਲੱਗ ਰਿਹਾ।
ਪੂਰਾ, ਪਬਲਿਕ ਵੀ ਸਾਥ ਦੇ ਰਹੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਸਰ, ਧੰਨਵਾਦ ਜੀ। ਇਹ ਸਨ ਸਾਡੇ ਗੁਰਨਾਮ ਸਿੰਘ ਜੀ ਸਰ, ਆਪਣੇ ਪੰਜਾਬ ਪੁਲਿਸ। ਸੋ ਇਹਨਾਂ ਦਾ ਵੀ ਬੜਾ ਸਹਿਯੋਗ ਹੈ ਇੱਥੇ। ਸੋ ਅੱਜ ਦੋਸਤੋ, ਜਿਹੜਾ ਇਹ ਬਾਰਡਰ ਪੱਟੀ ਦਾ ਪਿੰਡ ਹਬੀਬਕੇ, ਸਤਲੁਜ ਦਰਿਆ ਦੇ ਉੱਤੇ ਵਸਿਆ ਹੋਇਆ ਪਿੰਡ। ਸੋ ਇਹ ਪਿੰਡ ਜਿਹੜਾ ਹੈ ਸਤਲੁਜ ਦਰਿਆ ਤੋਂ 10-15 ਫੁੱਟ ਜਿਹੜਾ ਪਿੰਡ ਨੀਵਾਂ ਹੈ। ਸੋ ਜੇ ਇੱਥੇ ਕੁਦਰ